ਸਤਿ ਸ਼੍ਰੀ ਅਕਾਲ ਦੋਸਤੋ, stories Classic ਚੈਨਲ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ। ਕੋਈ ਇਨਸਾਨ ਕਿੰਨਾ ਕੁ ਚਲਾਕ ਹੈ, ਇਸ ਨੂੰ ਅਸੀਂ ਇੱਕ ਉਦਾਹਰਨ ਰਾਹੀਂ ਸਮਝਦੇ ਹਾਂ। ਦੇਖਣ ਵਿੱਚ ਆਉਂਦਾ ਹੈ ਕਿ ਕੋਈ ਇਨਸਾਨ ਪਰਮਾਤਮਾ ਨੂੰ ਵੀ ਨਹੀਂ ਛੱਡਦਾ ਅਤੇ ਉਸ ਨਾਲ ਵੀ ਚਲਾਕੀ ਕਰਦਾ ਹੈ। ਇੱਕ ਆਦਮੀ ਨਾਰੀਅਲ ਦੇ ਦਰੱਖਤ ਉੱਪਰ ਨਾਰੀਅਲ ਤੋੜਨ ਵਾਸਤੇ ਚੜ੍ਹਿਆ ਹੋਇਆ ਸੀ। ਜਦੋਂ ਉਹ ਨਾਰੀਅਲ ਤੋੜਨ ਤੋਂ ਬਾਅਦ ਉੱਪਰ ਤੋਂ ਥੱਲੇ ਵੱਲ ਨੂੰ ਉਤਰਨ ਲੱਗਿਆ ਤਾਂ ਉਸ ਨੂੰ ਬੜਾ ਡਰ ਲੱਗ ਰਿਹਾ ਸੀ। ਉਸ ਨੇ ਮਨ ਹੀ ਮਨ ਵਿੱਚ ਪਰਮਾਤਮਾ ਨੂੰ ਅਰਦਾਸ ਕੀਤੀ ਕਿ ਹੇ ਪਰਮਾਤਮਾ, ਮੈਨੂੰ ਸਹੀ ਸਲਾਮਤ ਥੱਲੇ ਉਤਾਰ ਦਿਓ, ਮੈਂ ਤੁਹਾਡੇ ਦਰ 'ਤੇ ਇਕਵੰਜਾ ਰੁਪਏ ਦਾ ਪ੍ਰਸ਼ਾਦ ਚੜ੍ਹਾ ਕੇ ਜਾਵਾਂਗਾ। ਜਦੋਂ ਉਹ ਆਦਮੀ ਥੋੜ੍ਹਾ ਜਿਹਾ ਥੱਲੇ ਉਤਰਿਆ ਤਾਂ ਉਸ ਦੀ ਨੀਅਤ ਬਦਲ ਗਈ ਅਤੇ ਉਸ ਦੇ ਮਨ ਵਿੱਚ ਖੋਟ ਆ ਗਈ। ਉਸ ਨੇ ਕਿਹਾ, ਇਕਵੰਜਾ ਰੁਪਏ ਦਾ ਪ੍ਰਸ਼ਾਦ ਤਾਂ ਜ਼ਿਆਦਾ ਹੋ ਜਾਵੇਗਾ, ਇੱਕੀ ਰੁਪਏ ਦਾ ਪ੍ਰਸ਼ਾਦ ਹੀ ਬਹੁਤ ਹੈ। ਅਤੇ ਉਹ ਮਨ ਹੀ ਮਨ ਵਿੱਚ ਕਹਿੰਦਾ ਜਾ ਰਿਹਾ ਸੀ ਕਿ ਹੇ ਪਰਮਾਤਮਾ, ਮੈਨੂੰ ਸਹੀ ਸਲਾਮਤ ਥੱਲੇ ਉਤਾਰ ਦੇਣਾ, ਮੈਂ ਇੱਕੀ ਰੁਪਏ ਦਾ ਪ੍ਰਸ਼ਾਦ ਚੜ੍ਹਾਵਾਂਗਾ। ਜਦੋਂ ਦਸ ਤੋਂ ਇੱਕ ਸੌ ਵੀਹ ਫੁੱਟ ਦਾ ਫਾਸਲਾ ਥੱਲੇ ਰਹਿ ਗਿਆ ਤਾਂ ਉਹ ਕਹਿੰਦਾ ਹੈ ਕਿ ਇੱਕੀ ਰੁਪਏ ਦਾ ਪ੍ਰਸ਼ਾਦ ਚੜ੍ਹਾਓ ਜਾਂ ਗਿਆਰਾਂ ਰੁਪਏ ਦਾ, ਕੀ ਫਰਕ ਪੈਂਦਾ ਹੈ। ਪਰਮਾਤਮਾ ਤਾਂ ਪਿਆਰ ਦਾ ਭੁੱਖਾ ਹੈ, ਉਹ ਪੈਸੇ ਦਾ ਥੋੜ੍ਹੀ ਭੁੱਖਾ ਹੈ। ਜਦੋਂ ਉਹ ਥੋੜ੍ਹਾ ਜਿਹਾ ਹੋਰ ਥੱਲੇ ਆਇਆ ਤਾਂ ਕਹਿੰਦਾ ਹੈ, ਸਵਾ ਰੁਪਏ ਦਾ ਪ੍ਰਸ਼ਾਦ ਕਾਫੀ ਹੋਵੇਗਾ। ਇੰਨੇ ਵਿੱਚ ਉਸ ਦਾ ਪੈਰ ਤਿਲਕ ਜਾਂਦਾ ਹੈ ਅਤੇ ਉਹ ਥੱਲੇ ਡਿੱਗ ਪੈਂਦਾ ਹੈ ਅਤੇ ਫਿਰ ਉਹ ਉੱਠਦਾ ਉੱਠਦਾ ਬੋਲਿਆ ਕਿ ਹੇ ਪਰਮਾਤਮਾ, ਜੇ ਪ੍ਰਸ਼ਾਦ ਨਹੀਂ ਲੈਣਾ ਤਾਂ ਨਾ ਲਓ, ਪਰ ਘੱਟ ਤੋਂ ਘੱਟ ਧੱਕਾ ਦੇ ਕੇ ਥੱਲੇ ਤਾਂ ਨਾ ਸੁੱਟੋ। ਇਹ ਹੈ ਇਨਸਾਨ ਦੀ ਚਲਾਕੀ, ਉਹ ਤਾਂ ਪਰਮਾਤਮਾ ਨੂੰ ਵੀ ਨਹੀਂ ਬਖਸ਼ਦਾ। ਜਦੋਂ ਆਦਮੀ ਕਿਸੇ ਮੁਸੀਬਤ ਵਿੱਚ ਹੁੰਦਾ ਹੈ ਤਾਂ ਪਰਮਾਤਮਾ ਨੂੰ ਯਾਦ ਕਰਦਾ ਹੈ, ਗੁਰੂ ਘਰ ਜਾਂਦਾ ਹੈ, ਪਾਠ ਪੂਜਾ ਕਰਦਾ ਹੈ, ਵਰਤ ਰੱਖਦਾ ਹੈ, ਪਰ ਜਦੋਂ ਉਸ ਦਾ ਕੰਮ ਨਿਕਲ ਜਾਂਦਾ ਹੈ, ਉਹ ਤੂੰ ਤੇਰੀ ਤੇ ਮੈਂ ਮੇਰੀ ਕਹਿਣ ਲੱਗ ਪੈਂਦਾ ਹੈ। ਹੱਦ ਤਾਂ ਇਸ ਗੱਲ ਦੀ ਹੈ ਕਿ ਲੋਕ ਗੁਰਦੁਆਰੇ ਜਾਂ ਮੰਦਰ ਵਿੱਚ ਵੀ ਜੇਬ ਵਿੱਚੋਂ ਫਟਿਆ ਹੋਇਆ ਜਾਂ ਪੁਰਾਣਾ ਨੋਟ ਕੱਢ ਕੇ ਮੱਥਾ ਟੇਕਦੇ ਹਨ, ਜਿਹੜਾ ਨੋਟ ਕਿਸੇ ਹੋਰ ਜਗ੍ਹਾ 'ਤੇ ਨਹੀਂ ਚੱਲਦਾ। ਪਰ ਯਾਦ ਰੱਖੋ, ਉਹ ਅੰਤਰਯਾਮੀ ਹੈ ਜੋ ਸਾਡੇ ਅੰਦਰ ਦੀਆਂ ਗੱਲਾਂ ਨੂੰ ਵੀ ਸਮਝ ਲੈਂਦਾ ਹੈ। ਪਰਮਾਤਮਾ ਚਲਾਕਾਂ ਨਾਲ ਚਲਾਕ ਅਤੇ ਭੋਲਿਆਂ ਨਾਲ ਭੋਲਾ ਹੈ। ਉਹ ਸਾਡੀ ਸਾਰੀ ਚਲਾਕੀ ਨੂੰ ਸਮਝਦਾ ਹੈ ਅਤੇ ਉਸ ਨੂੰ ਵੇਖ ਕੇ ਹੀ ਸਾਨੂੰ ਫਲ ਦਿੰਦਾ ਹੈ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਦੇ ਦਰ 'ਤੇ ਜਦੋਂ ਵੀ ਜਾਓ, ਭੋਲੇ ਬਣ ਕੇ ਜਾਓ, ਕਿਉਂਕਿ ਦੁਨੀਆ ਵਿੱਚ ਤੁਹਾਡੀ ਚਲਾਕੀ ਚੱਲ ਸਕਦੀ ਹੈ, ਪਰ ਉਸ ਦੇ ਸਾਹਮਣੇ ਨਹੀਂ। ਦੋਸਤੋ, ਤੁਹਾਨੂੰ ਮੇਰੀ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਜੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।